ਜਹਾਂਗੀਰ ਆਪਣੀ ਲਿਖਤ ਵਿੱਚ ਲਿਖਦਾ ਹੈ ਕਿ ਪੰਜ ਪੁਸ਼ਤਾਂ ਤੋਂ ਇੱਕ ਝੂਠ ਦੀ ਦੁਕਾਨ ਚੱਲ ਰਹੀ ਸੀ। ਪੰਜ ਪੁਸ਼ਤਾਂ ਤੋਂ। ਮੁਖਤਸਰ ਮੈਂ ਅਰਜ਼ ਕਰਦਾ ਪਿਆ, ਛੋਟੇ ਰਹੋ। ਕਈ ਦਫਾ ਮੈਂ ਸੋਚਿਆ ਇਸ ਦੁਕਾਨ ਨੂੰ ਬੰਦ ਕਰਾਂ, ਕਿਉਂ? ਇਸ ਦੁਕਾਨ ਤੇ ਭੋਲੇ ਭਾਲੇ ਹਿੰਦੂਆਂ ਦੀ ਥਾਂ ਤੇ ਮੁਸਲਮਾਨ ਵੀ ਜਾਣ ਲੱਗ ਪਏ ਨੇ। ਸਭ ਤੋਂ ਵੱਡੀ ਚੋਟ ਜਹਾਂਗੀਰ ਨੂੰ ਉਦੋਂ ਲੱਗੀ, ਪੰਜਾਬ ਦੇ ਤਬਲੀਗ ਦਾ ਕੰਮ ਸੌਂਪਿਆ ਸੀ ਜਹਾਂਗੀਰ ਨੇ ਮੀਆਂ ਮੀਰ ਨੂੰ, ਇਸਲਾਮ ਫੈਲਾਣਾ ਹੈ, ਤਬਲੀਗ ਦਾ ਕੰਮ। ਬੜੀ ਵੱਡੀ ਚੋਟ ਲੱਗੀ ਜਹਾਂਗੀਰ ਨੂੰ ਜਦ ਪਤਾ ਚੱਲਿਆ ਮੀਆਂ ਮੀਰ ਨੇ ਆਪਣਾ ਮਸਤਕ guru Arjan Dev ji ਦੇ ਕਦਮਾਂ ਤੇ ਰੱਖ ਦਿੱਤਾ ਹੈ, ਕੁਰਾਨ ਸ਼ਰੀਫ ਦੀ ਤਲਾਵਤ ਦੀ ਥਾਂ ਤੇ ਇਹ ਸੁਖਮਨੀ ਸਾਹਿਬ ਸੁਣਨ ਲੱਗ ਪਿਆ। ਚੋਟ ਲੱਗ ਗਈ। ਖਿਆਲ ਆਇਆ, ਇਤਨਾ ਵੱਡਾ ਫਕੀਰ ਔਰ ਜਿਸ ਨੂੰ ਅਸੀਂ ਵਲੀ ਅੱਲਾਹ ਤੱਕ ਕਹਿੰਦੇ ਹਾਂ, ਉਹ ਝੁਕ ਗਿਆ ਤੇ ਬਾਕੀ ਮੁਸਲਮਾਨਾਂ ਦਾ ਕੀ ਹੋਵੇਗਾ? ਇਸ ਦੁਕਾਨ ਨੂੰ ਮੈਂ ਬੰਦ ਕਰਨਾ। ਖੁਸਰੋ ਨੂੰ ਪਨਾਹ ਦੇਣ ਦਾ ਇਲਜ਼ਾਮ guru Arjan Dev ji ਤੇ ਲਾਇਆ। ਖੁਸਰੋ ਜਹਾਂਗੀਰ ਦਾ ਬੇਟਾ। ਜਹਾਂਗੀਰ ਉਸ ਸਮੇਂ ਉਮਰ ਕਮ ਸੇ ਕਮ ਸੱਠ ਦੇ ਨੇੜੇ ਸੀ ਤੇ ਦਿਨ ਰਾਤ ਸ਼ਰਾਬ ਦੇ ਨਸ਼ੇ 'ਚ ਹੀ ਰਹਿਣ ਲੱਗ ਪਿਆ ਸੀ। ਹਕੂਮਤ ਤੇ ਨੂਰ ਜਹਾਂ ਚਲਾਉਂਦੀ ਸੀ, ਉਹਦੀ ਪਤਨੀ ਚਲਾਉਂਦੀ ਸੀ। ਖੁਸਰੋ ਕਿਧਰੇ ਪਿਓ ਦੇ ਸਾਹਮਣੇ ਹੋ ਗਿਆ ਇੱਕ ਦਿਨ, ਸਲਾਮ ਕਰਕੇ ਕਹਿੰਦਾ, ਅੱਬਾ ਹਜ਼ੂਰ, ਮੈਂ ਦੇਖਦਾ ਪਿਆ ਹਕੂਮਤ ਠੀਕ ਨਹੀਂ ਚੱਲ ਰਹੀ। ਅੰਮੀ ਜਾਨ, ਮਤਰੇਈ ਮਾਂ ਸੀ, ਅੰਮੀ ਜਾਨ ਨੂਰ ਜਹਾਂ, ਉਹਦੀ ਤਰਫ ਇਸ਼ਾਰਾ, ਅੰਮੀ ਜਾਨ ਪੂਰੀ ਦੇਖ ਰੇਖ ਨਹੀਂ ਕਰ ਰਹੀ, ਬਿਹਤਰ ਹੋਵੇਗਾ ਤੁਸੀਂ ਇਹ ਰਾਜ ਪਾਠ ਮੇਰੇ ਹਵਾਲੇ ਕਰੋ, ਇਹ ਤਖਤ ਮੈਨੂੰ ਸੌਂਪੋ ਤਾਂ ਕਿ ਦੇਸ਼ ਦੀ ਹਕੂਮਤ ਮੈਂ ਚਲਾਵਾਂ। ਅੱਠ ਦਸ ਗਾਲਾਂ ਕੱਢੀਆਂ ਜਹਾਂਗੀਰ ਨੇ, ਇੱਕਦਮ ਸਿਪਾਹੀਆਂ ਨੂੰ ਹੁਕਮ ਦਿੱਤਾ ਹੈ, ਬਾਗੀ ਹੈ, ਪਕੜੋ। ਉਹਨੇ ਨਸਣ ਦਾ ਇੰਤਜ਼ਾਮ ਪਹਿਲੇ ਕਰ ਰੱਖਿਆ ਸੀ, ਅਗਰ ਪਿਓ ਉਲਟਾ ਪਿਆ ਤੇ ਭਜਾਂਗਾ, ਘੋੜੇ ਤਿਆਰ ਸਨ, ਨਸ ਪਿਆ। ਮੰਜ਼ਿਲ ਦਰ ਮੰਜ਼ਿਲ ਤੈਅ ਕਰਦਾ ਹੋਇਆ ਇਹ ਧੰਨ guru Arjan Dev ji ਮਹਾਰਾਜ ਰਾਤ ਨੂੰ ਪਹੁੰਚੇ। ਪਨਾਹ ਮੰਗੀ ਹੈ, ਮਹਾਰਾਜ ਅਸੀਂ ਦਿਨ ਭਰ ਦੇ ਭੁੱਖੇ ਵੀ ਹਾਂ, ਮੇਰੇ ਨਾਲ ਚਾਲੀ ਸਾਥੀ ਨੇ, ਅਸੀਂ ਰਾਤ ਰਹਿਣਾ ਵੀ ਹੈ ਤੇ ਲੰਗਰ ਦਾ ਕੋਈ ਇੰਤਜ਼ਾਮ ਹੋਵੇ, ਭੋਜਨ ਵੀ ਛਕਣਾ ਹੈ। ਸਤਿਗੁਰੂ ਕਹਿਣ ਲੱਗੇ, ਲੰਗਰ ਹਰ ਵਕਤ ਚੱਲਦਾ ਹੈ, ਕਿਸੇ ਵਕਤ ਬੰਦ ਨਹੀਂ ਆਉਂਦਾ ਤੇ ਗੁਰੂ ਦਾ ਘਰ ਸਾਰਿਆਂ ਲਈ ਖੁੱਲ੍ਹਾ ਹੈ, ਤੁਸੀਂ ਰਹੋ ਆਰਾਮ ਨਾਲ। ਜਹਾਂਗੀਰ ਨੂੰ ਮੌਕਾ ਮਿਲ ਗਿਆ, ਬਸ ਸਮਾਪਤੀ ਕਰਾਂ।
ਇੱਕ ਬਾਗੀ ਨੂੰ ਪਨਾਹ ਦਿੱਤੀ ਹੈ guru Arjun Dev ji ਨੇ। ਬਸ ਬਹਾਨਾ ਮਿਲ ਗਿਆ। ਤੋਜ਼ਕੇ ਜਹਾਂਗੀਰ 'ਚ ਲਿਖਦਾ, ਮੈਨੂੰ ਮਿਲ ਗਿਆ ਮੌਕਾ, ਇਸ ਦੁਕਾਨ ਨੂੰ ਬੰਦ ਕਰਨ ਦਾ ਮੈਨੂੰ ਮੌਕਾ ਮਿਲ ਗਿਆ। ਤਲਬ ਕੀਤਾ ਲਾਹੌਰ ਕਚਹਿਰੀ ਵਿੱਚ, ਹਵਾਲੇ ਕਰ ਦਿੱਤਾ ਚੰਦੂ ਦੇ, ਜੋ ਬਦਲੇ ਦੀ ਭਾਵਨਾ ਪਹਿਲੇ ਰੱਖਦਾ ਸੀ। ਚੰਦੂ ਇਤਨਾ ਵੱਡਾ ਸਾਕਾ ਨਹੀਂ ਕਰ ਸਕਦਾ ਸੀ ਅਗਰ ਹਕੂਮਤ ਨਾ ਚਾਹੁੰਦੀ। ਔਰ ਹਕੂਮਤ ਕਾਫੀ ਦਿਨਾਂ ਤੋਂ ਪਹਿਲੇ ਪ੍ਰਿਥੀ ਚੰਦ ਨੂੰ ਕਾਬੂ ਕਰਕੇ ਬਗਾਵਤ ਕਰਾਉਣ ਦੀ ਕੋਸ਼ਿਸ਼ ਕੀਤੀ ਮਸੰਦਾ ਦੇ ਰਾਹੀਂ। ਬਹੁਤ ਸਾਰੇ ਹਥਕੰਡੇ ਵਰਤੇ ਗਏ ਸਨ, ਇਤਿਹਾਸ ਦੇ ਪੰਨੇ ਸਾਰੇ ਜੋ ਹੈ ਲਿਖੇ ਹੋਏ ਨੇ। ਖੈਰ, ਤਸੀਹੇ ਦੇ ਕੇ ਚੰਦੂ ਨੇ ਸ਼ਹੀਦ ਕੀਤਾ। ਪਹਿਲੇ ਦਿਨ ਤੱਤੀ ਤਵੀ ਤੇ ਬਿਠਾ ਕੇ, ਦੂਜੇ ਦਿਨ ਰੇਤਾ ਪਾ ਕੇ, ਤੀਜੇ ਦਿਨ ਠੰਡਾ ਪਾਣੀ ਰਾਵੀ ਦਾ, ਇਹ ਛਾਲੇ ਜੋ ਸਰੀਰ ਤੇ ਨੇ, ਜੋ ਜ਼ਖਮ ਸਰੀਰ ਤੇ ਨੇ, ਠੰਡੇ ਪਾਣੀ 'ਚ ਖੜਾ ਕਰੋ। ਉਸ ਸਮੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਜਿਹੜਾ ਵਾਕ ਨਿਕਲਿਆ, ਸੇਵਕ ਕੀ ਓੜਕ ਨਿਬਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਹੇ ਪ੍ਰਭੂ, ਸ਼ੁਕਰਾਨਾ ਤੇਰਾ, ਆਖਰੀ ਦਮ ਤੱਕ ਤੇਰੀ ਪ੍ਰੀਤ ਨਿਭ ਗਈ। ਉੱਥੇ ਹੀ ਮਹਾਰਾਜ ਇਸ ਤਰ੍ਹਾਂ ਹੋ ਗਏ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਅੱਜ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਆਪ ਸ਼ਹੀਦੀ ਪੁਰਬ ਮਨਾ ਰਹੇ।